ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਕਿ ਤੁਹਾਡੇ ਬਹੁਤ ਜ਼ਿਆਦਾ ਸਵਾਲ ਆ ਰਹੇ ਨੇ ਕਿ ਜਿਹੜੀ ਹੁਣੇ ਰੀਸੈਂਟਲੀ ਖਜ਼ਾਨਾ ਅਫਸਰ ਦੀ ਪੋਸਟ ਨਿਕਲੀ ਆ, ਉਹਦੇ ਵਿੱਚ ਬਹੁਤ ਸਾਰੇ ਮੈਸੇਜ ਇਹੀ ਆਉਂਦੇ ਨੇ ਦੋਸਤਾਂ ਦੇ ਕਿ ਕੀ Simple Graduation ਵਾਲੇ ਇਹਨੂੰ ਭਰ ਸਕਦੇ ਆ ਕਿ ਨਹੀਂ ਭਰ ਸਕਦੇ। ਤੇ ਇੱਕ ਬੱਚਿਆਂ ਨੂੰ ਇੱਕ ਹੋਰ ਡਾਊਟ ਆ ਰਿਹਾ ਕਿ ਜੇਕਰ ਉਹਨਾਂ ਨੇ ਇੱਕ ਵਰਡ ਐਡ ਕੀਤਾ ਵਾ ਕਿ BCom ਵਾਲੇ ਜਿਵੇਂ ਕਮਰਸ ਗ੍ਰੈਜੂਏਟ ਹੋ ਗਏ ਹਨਾ ਜਿਹੜੇ, ਉਹਨਾਂ ਨੂੰ ਮਤਲਬ ਕਿ ਪ੍ਰੈਫਰੈਂਸ ਦਿੱਤੀ ਜਾਊਗੀ, ਉਹਦਾ ਕੀ ਮਤਲਬ ਆ? ਸੋ ਆਪਾਂ ਇੱਕ ਛੋਟੀ ਜਿਹੀ ਵੀਡੀਓ 'ਚ ਤੁਹਾਡਾ ਇੱਕ ਮਤਲਬ ਇਹ ਜਿਹੜਾ ਡਾਊਟ ਆ ਉਹ ਕਲੀਅਰ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆਏ ਹੋਏ ਨੇ, ਤਾਂ ਇਕੱਲੇ ਇਕੱਲੇ ਦਾ ਰਿਪਲਾਈ ਕਰਨਾ ਕਈ ਵਾਰ ਔਖਾ ਹੁੰਦਾ। ਤਾਂ ਤੁਹਾਡਾ ਕੱਲ੍ਹ ਨੂੰ ਨੁਕਸਾਨ ਨਾ ਹੋਵੇ ਇਹ ਸੋਚ ਕੇ ਤੁਸੀਂ ਨਾ ਭਰੋ ਕਿ ਇਹਦੇ ਲਈ Simple Graduation ਵਾਲੇ ਐਲੀਜੀਬਲ ਨਹੀਂ, ਜਾਂ ਮਤਲਬ ਕਿ ਜੋ ਵੀ ਤੁਹਾਡੇ ਮਨ ਦੇ ਵਿੱਚ ਡਾਊਟ ਆ ਰਿਹਾ ਉਹ ਆਪਾਂ ਇਹਦੇ 'ਚ ਕਰਾਂਗੇ। ਠੀਕ ਆ ਜੀ। ਸਭ ਤੋਂ ਪਹਿਲਾਂ ਜੀ 7/2024 ਆ ਇਹ, ਤਾਂ ਇਹ ਸਾਰਾ ਨੋਟੀਫਿਕੇਸ਼ਨ ਤੁਸੀਂ ਮਤਲਬ ਬਹੁਤ ਚੰਗੀ ਤਰ੍ਹਾਂ ਪੜ੍ਹ ਲਿਆ ਹੋਏਗਾ ਹਨਾ। 21/9 ਤੱਕ ਇਹਦੀ ਹਜੇ ਹੈਗੀ ਆ ਮਿਤੀ, ਜਾਣੀ ਕਿ ਤੁਸੀਂ ਭਰ ਸਕਦੇ ਹੋ। ਹੁਣ ਇਹਦੇ ਵਿੱਚ ਕੀ ਆ ਜੀ, ਸਾਰੀਆਂ ਪੋਸਟਾਂ ਇਹ ਅਲੱਗ-ਅਲੱਗ ਨੇ, ਇਹਦੀ ਤੁਸੀਂ ਕੁਆਲੀਫਿਕੇਸ਼ਨ ਦੇਖ ਲਓ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਆ, ਜਿਹੜੀ ਵਿੱਤ ਵਿਭਾਗ ਪੰਜਾਬ ਸਰਕਾਰ ਖਜ਼ਾਨਾ ਅਤੇ ਲੇਖਾ ਸ਼ਾਖਾ ਤੇ ਖਜ਼ਾਨਾ ਅਫਸਰ ਦੀਆਂ 36 ਪੋਸਟਾਂ ਨੇ। ਬਹੁਤ ਹੀ ਵਧੀਆ ਤੇ ਰਿਸਪੈਕਟਫੁਲੀ ਜੋਬ ਆ ਇਹ। ਇਹਨੂੰ ਤੁਸੀਂ ਮਤਲਬ ਕਿ ਜੇਕਰ ਤੁਸੀਂ ਇਹਦੀ ਤਿਆਰੀ ਕਰਦੇ ਹੋ, ਭਰਦੇ ਹੋ ਹਨਾ, ਵਧੀਆ, ਕਿਉਂਕਿ ਮੋਸਟਲੀ ਜ਼ਿਆਦਾਤਰ ਸਿਲੇਬਸ ਤਾਂ ਜਿਹੜਾ ਤੁਸੀਂ ਕਰਦੇ ਹੋ ਉਹੀ ਆਉਂਦਾ ਹਨਾ। ਜੇਕਰ ਇਹਦੇ ਵਿੱਚ ਹੋ ਸਕਦਾ ਕਿ ਕੁਝ ਸਿਲੇਬਸ ਇਹਦੇ ਵਿੱਚ ਹੋਰ ਐਡ ਹੋ ਸਕਦਾ, ਐਡ ਔਨ, ਚਾਹੇ ਉਹ ਪੰਜਾਬ ਸਿਵਲ ਸਰਵਿਸਿਜ਼ ਦੇ ਰੂਲ ਐਡ ਕਰ ਦੇਣ ਹਨਾ, ਚਾਹੇ ਉਹ ਇਹਦੇ ਵਿੱਚ ਮਤਲਬ ਕਿ ਮੈਥ ਦਾ ਪੋਰਸ਼ਨ ਥੋੜ੍ਹਾ ਜਿਹਾ ਵਧਾ ਦੇਣ, ਜਾਂ ਹੋ ਸਕਦਾ ਇਹਦੇ ਵਿੱਚ ਥੋੜ੍ਹਾ ਬਹੁਤ ਅਕਾਊਂਟਸ ਵੀ ਰੱਖ ਦੇਣ ਹਨਾ। ਤਾਂ ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਗਾ, ਹੋ ਸਕਦਾ ਕਿ ਇਹ ਮਤਲਬ ਜੋ ਜਿੱਦਾਂ ਸੀਨੀਅਰ ਅਸਿਸਟੈਂਟ ਦਾ ਇਹਨਾਂ ਦਾ 120 ਨੰਬਰ ਦਾ ਜਾਂ 100 ਨੰਬਰ ਦਾ ਪੈਟਰਨ ਆ, ਉਹਨੂੰ ਫੋਲੋ ਕਰੇ। ਪਰ ਪਹਿਲਾ ਕੰਮ ਤੁਹਾਡਾ ਹੈਗਾ ਇਹਨੂੰ ਭਰਨਾ, ਠੀਕ ਆ। ਤਾਂ ਸਿਲੇਬਸ ਅਜੇ ਤੱਕ ਇਹਦਾ ਨਹੀਂ ਆਇਆ ਗਾ, ਅਜੇ ਫਿਲਹਾਲ ਕੋਈ ਸਿਲੇਬਸ ਇਹਦਾ ਨਹੀਂ ਆਇਆ। ਹੁਣ ਇਹਦੇ ਵਿੱਚ ਪੋਸਟਾਂ ਦੀ ਆਪਾਂ ਗੱਲ ਕਰੀਏ ਤਾਂ ਖਜ਼ਾਨਾ ਅਫਸਰ ਦੀਆਂ ਟੋਟਲ 36 ਪੋਸਟਾਂ ਨੇ ਹਨਾ, ਤੇ ਇਹਦੇ ਵਿੱਚ ਤੁਸੀਂ ਭਰ ਸਕਦੇ ਹੋ ਇਹਨੂੰ। ਤਾਂ ਜਰਨਲ ਦੀਆਂ ਇਹ ਸਾਰਾ ਕੁਝ ਤੁਸੀਂ ਦੇਖ ਲਿਆ ਹਨਾ। ਪੋਸਟਾਂ ਘੱਟ ਨੇ, ਪਰ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦਾ ਕਿ ਬਹੁਤ ਹੀ ਵਧੀਆ, ਮੈਂ ਤੁਹਾਨੂੰ ਫਿਰ ਤੋਂ ਕਹਿ ਰਿਹਾ, ਬਹੁਤ ਹੀ ਸ਼ਾਨਦਾਰ ਪੋਸਟ ਆ ਖਜ਼ਾਨਾ ਅਫਸਰ ਦੀ ਪੋਸਟ। ਤੇ ਇਹਦੇ ਵਿੱਚ ਹੁਣ ਆਪਾਂ ਚੱਲਦੇ ਹਾਂ ਕਿ ਇਹਦੇ ਵਿੱਚ ਇਹਨਾਂ ਨੇ ਮਤਲਬ ਕਿ ਇਹ ਹਦਾਇਤਾਂ ਵਗੈਰਾ ਦਿੱਤੀਆਂ ਹੋਈਆਂ ਕਿ ਕਿੰਨੀ ਤਨਖਾਹ ਇਹਦੀ ਹੈਗੀ ਆ 35,400 ਸਟਾਰਟਿੰਗ, ਠੀਕ ਆ। ਤੇ 35,400 ਤੋਂ ਇਹਦੀ ਸਟਾਰਟਿੰਗ ਹੋਵੇਗੀ ਤਨਖਾਹ ਦੀ। ਹੁਣ ਜਿਹੜੇ ਬੱਚਿਆਂ ਨੂੰ ਡਾਊਟ ਆ ਕਿ ਇਹਦੀ ਕੁਆਲੀਫਿਕੇਸ਼ਨ ਦੇ ਵਿੱਚ ਜ਼ਿਆਦਾਤਰ ਡਾਊਟ ਹੋ ਰਿਹਾ ਬੱਚਿਆਂ ਨੂੰ, ਉਹ 'ਤੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਆ ਰਹੀ ਜੀ। ਸੋ ਜੀ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਆ ਵਿੱਤ ਵਿਭਾਗ ਪੰਜਾਬ ਸਰਕਾਰ ਖਜ਼ਾਨਾ ਤੇ ਲੇਖਾ ਸ਼ਾਖਾ ਖਜ਼ਾਨਾ ਅਫਸਰ। ਹੁਣ ਜੀ ਉਹ ਕਹਿੰਦੇ ਗ੍ਰੈਜੂਏਟ ਹੋਣੇ ਚਾਹੀਦੇ ਆ ਤੁਸੀਂ ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ, preference to be given to commerce graduates.
ਤਾਂ ਜੀ ਜਦੋਂ ਇਹਨਾਂ ਨੇ ਪਹਿਲਾਂ ਇਹ ਮਤਲਬ ਕਿ ਨੋਟੀਫਿਕੇਸ਼ਨ ਆਊਟ ਕੀਤਾ ਸੀ, ਤਾਂ ਉਹਦੇ ਵਿੱਚ ਆਹ ਵਾਲੀ ਲਾਈਨ ਨਹੀਂ ਸੀ, ਪਰ ਹੁਣ ਤੁਸੀਂ ਵੈਬਸਾਈਟ ਤੇ ਤੁਸੀਂ ਜਾ ਕੇ ਚੈੱਕ ਕਰੋ, ਸ਼ਾਇਦ ਇਹਨਾਂ ਨੇ ਅਪਡੇਟ ਕੀਤੀ ਹੈ ਇਹ ਵਾਲੀ ਲਾਈਨ। ਅਤੇ ਇਹ ਵਾਲੀ ਲਾਈਨ ਇਹਨਾਂ ਦੇ ਵੈਬਸਾਈਟ ਦਾ ਜਿਹੜਾ ਨੋਟੀਫਿਕੇਸ਼ਨ ਆ, ਇਹ ਉੱਥੋਂ ਡਾਊਨਲੋਡ ਕੀਤਾ ਹੋਇਆ, ਆਪਾਂ ਕੋਈ ਇਹਦੇ ਵਿੱਚ ਐਡੀਟਿੰਗ ਨਹੀਂ ਕੀਤੀ, ਉਹਦੇ ਤੋਂ ਡਾਊਨਲੋਡ ਕੀਤਾ ਹੋਇਆ। ਦੇਖੋ ਕੀ ਕਹਿ ਰਹੇ ਨੇ ਉਹ, ਕਹਿੰਦੇ ਜੀ ਵਿਭਾਗ ਤੋਂ ਇਹਨਾਂ ਨੇ ਮਤਲਬ ਕਿ ਜਿਹੜੇ ਖਜ਼ਾਨਾ ਦਫ਼ਤਰ ਤੋਂ ਇਹਨਾਂ ਨੇ ਵਿਭਾਗ ਤੋਂ ਮਿਤੀ 24/6/2024 ਤੋਂ ਪ੍ਰਾਪਤ ਸਪਸ਼ਟੀਕਰਨ ਅਨੁਸਾਰ ਖਜ਼ਾਨਾ ਅਫਸਰ ਦੀਆਂ ਜਿਹੜੀਆਂ ਸਿੱਧੀ ਭਰਤੀ ਦੇ ਕੋਟੇ ਤਹਿਤ ਜੋ ਲਿਖਤੀ ਪ੍ਰੀਖਿਆ ਵਿੱਚ ਮੈਰਿਟ ਦੇ ਵਿੱਚ ਆਉਂਦੇ ਨੇ, ਉਹਨਾਂ ਉਮੀਦਵਾਰਾਂ ਨੂੰ ਮੈਰਿਟ ਦੇ ਆਧਾਰ ਤੇ ਤਰਜੀਹ ਦਿੱਤੀ ਜਾਏਗੀ, ਠੀਕ ਆ। ਪਰੰਤੂ ਜਿਹੜੇ ਆਖਰੀ ਉਮੀਦਵਾਰ ਦੇ ਨੰਬਰ ਬਰਾਬਰ ਹੋਣਗੇ, ਤਾਂ ਉਹਨਾਂ ਵਿੱਚੋਂ BCom ਵਾਲੇ ਉਮੀਦਵਾਰ ਨੂੰ ਤਰਜੀਹ ਦਿੱਤੀ ਜਾਵੇ। ਮਤਲਬ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਜੇਕਰ ਤੁਸੀਂ ਇਹਦੇ ਵਿੱਚ 80 ਨੰਬਰ ਲੈ ਲਏ ਹਨਾ, ਤਾਂ ਤੁਹਾਡੀ ਮੰਨ ਲਓ BA ਜਾਂ BCA ਜਾਂ ਕੋਈ ਹੋਰ ਗ੍ਰੈਜੂਏਸ਼ਨ ਕੀਤੀ ਹੋਈ ਆ ਤੇ ਇੱਕ ਬੱਚਾ ਹੈਗਾ ਜੀ BCom ਵਾਲਾ ਹਨਾ, ਤਾਂ ਇਹਦਾ ਮਤਲਬ ਇਹ ਨਹੀਂ ਕਿ BCom ਵਾਲਾ ਬੱਚੇ ਦੇ ਜੇਕਰ ਇਹਦੇ ਵਿੱਚ ਮਤਲਬ ਕਿ ਨੰਬਰ ਹੈਗੇ ਨੇ ਮੰਨ ਲਓ 79 ਨੰਬਰ ਨੇ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਉਹ ਨਹੀਂ ਸਿਲੈਕਟ ਕਰਨਗੇ, ਇਹਨਾਂ ਨੂੰ ਕਰਨਗੇ, ਠੀਕ ਆ। ਧਿਆਨ ਦੇਣ ਯੋਗ ਗੱਲ ਆ, ਇਹਨੂੰ ਜ਼ਰੂਰ ਦੇਖਿਓ, ਠੀਕ ਆ। ਤਾਂ ਇਹੀ ਆ, ਸਮਝ ਗਏ ਹੋਵੋਗੇ ਹਨਾ ਤੁਸੀਂ। ਤਾਂ ਇਹਦੇ ਵਿੱਚ ਤੁਹਾਨੂੰ ਹੀ ਉਹ ਸਿਲੈਕਟ ਕਰਨਗੇ, BCom ਵਾਲੇ ਨੂੰ ਨਹੀਂ ਸਿਲੈਕਟ ਕਰਨਗੇ, ਚਾਹੇ ਤੁਹਾਡਾ ਨੰਬਰ ਮਤਲਬ ਕਿ ਚਾਹੇ ਮਤਲਬ ਕਿ BCom ਵਾਲੇ ਤੁਸੀਂ ਲਗਾ ਲਓ, ਦੇਖ ਲਓ ਇੱਧਰ, ਠੀਕ ਆ। ਦੁਬਾਰਾ ਤੋਂ ਮੈਂ ਤੁਹਾਨੂੰ ਦੱਸਦਾ, ਤੇ BCom ਵਾਲੇ ਬੱਚੇ ਦੇ ਮੰਨ ਲਓ 80 ਨੰਬਰ ਆ, ਠੀਕ ਆ, ਤੇ BA ਤੁਹਾਡੀ BA ਕੀਤੀ ਹੋਈ ਆ, ਤੁਹਾਡੇ 81 ਨੰਬਰ ਆ, ਤਾਂ ਤੁਹਾਨੂੰ ਉਹ ਸਿਲੈਕਟ ਕਰਨਗੇ, ਠੀਕ ਆ। ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਹੁਣ ਇੱਕ ਜਿਹੜੀ ਦੂਜੀ ਇਹਨਾਂ ਨੇ ਦੱਸਿਆ ਕਿ ਪਰੰਤੂ ਜਿਹੜੇ ਆਖਰੀ ਉਮੀਦਵਾਰਾਂ ਦੇ ਮਤਲਬ ਮੈਰਿਟ ਦੇ ਆਧਾਰ ਦੇ ਉੱਤੇ ਤਰਜੀਹ ਦੇਣਗੇ, ਮੈਰਿਟ ਦੇ ਆਧਾਰ ਤੇ ਸਿਲੈਕਟ ਕਰਨਗੇ। ਤੇ ਮਤਲਬ ਕਿ ਇੱਕ ਬੱਚਾ ਵਾ ਤੇ ਜਿਹਦੀ ਮਤਲਬ ਕਿ ਮੰਨ ਲਓ 36 ਨੰਬਰ ਉਹਦਾ ਰੈਂਕ ਬਣਦਾ ਪਿਆ, 36 ਪੋਸਟਾਂ ਨੇ ਮੰਨ ਲਓ ਹਨਾ, ਤਾਂ ਮੰਨ ਲਓ ਉਸ ਬੱਚੇ ਦੀ BA ਕੀਤੀ ਹੋਈ ਆ, BA ਦੇ ਵਿੱਚ ਉਸ ਬੰਦੇ ਦੇ ਨੰਬਰ ਹੈਗੇ ਆ 80, ਤੇ ਇੱਕ ਬੱਚਾ ਹੈਗਾ ਜੀ BCom ਵਾਲਾ ਜਿਹਦੇ ਵੀ 80 ਨੰਬਰ ਆ, ਠੀਕ ਆ। ਤਾਂ ਉਹ ਕੀ ਕਰਨਗੇ, ਇੱਥੇ BCom ਵਾਲੇ ਨੂੰ ਤਰਜੀਹ ਦੇਣਗੇ, ਇੱਥੇ ਤੁਹਾਨੂੰ ਉਹਨਾਂ ਨੇ ਕੱਟ ਕੇ ਪਿੱਛੇ ਕਰ ਦੇਣਾ, ਠੀਕ ਆ। ਤਾਂ ਇੱਥੇ ਫਿਰ ਤੁਹਾਡੀ ਸਿਲੈਕਸ਼ਨ ਨਹੀਂ ਹੋਊਗੀ, ਇੱਥੇ BCom ਵਾਲੇ ਬੱਚੇ ਦੀ ਸਿਲੈਕਸ਼ਨ ਹੋ ਜੂਗੀ। ਮਤਲਬ ਇਹ ਟਾਈ ਦੀ ਸਿਚੁਏਸ਼ਨ ਦੇ ਵਿੱਚ ਹੋਏਗਾ ਕਿ ਜਦੋਂ ਤੁਹਾਡੇ ਮਤਲਬ ਕਿ ਮਾਰਕਸ ਜਿਹੜੇ ਹੋਣਗੇ ਉਹ ਬਿਲਕੁਲ ਬਰਾਬਰ ਹੋਣਗੇ, ਤਾਂ ਉਹਨਾਂ ਨੇ BCom ਵਾਲੇ ਬੱਚੇ ਨੂੰ ਤਰਜੀਹ ਦੇਣੀ ਆ। ਜੇਕਰ ਤੁਸੀਂ ਉਹ ਤੋਂ ਇੱਕ ਨੰਬਰ ਵੱਧ ਲੈ ਰਹੇ ਹੋ, 0.25 ਨੰਬਰ ਵੱਧ ਲੈ ਰਹੇ ਹੋ ਹਨਾ, ਮੰਨ ਲਓ 0.25 ਵੀ ਵੱਧ ਲੈ ਰਹੇ ਹੋ ਹਨਾ, ਮਤਲਬ ਤੁਹਾਡੇ ਇੱਥੇ 81.25 ਨੰਬਰ ਹੋ ਗਏ ਤੇ BCom ਵਾਲੇ ਬੱਚੇ ਦੇ 80 ਨੰਬਰ ਆ, 81 ਨੰਬਰ ਆ ਸੌਰੀ, ਤਾਂ ਵੀ ਤੁਹਾਨੂੰ ਉਹਨਾਂ ਨੇ 81.25 ਵਾਲੇ ਨੂੰ ਸਿਲੈਕਟ ਕਰਨਾ, ਠੀਕ ਆ। ਤਾਂ ਇਹਨੂੰ ਚੰਗੀ ਤਰ੍ਹਾਂ ਜ਼ਰੂਰ ਪੜ੍ਹ ਲਿਓ, ਠੀਕ ਆ ਜੀ। ਵਿਭਾਗ ਦੇ ਉਹਦੇ ਮਤਲਬ ਕਿ PSSSB ਦੇ ਜਿਹੜੇ ਵੈਬਸਾਈਟ ਆ ਉੱਥੇ ਇਹ ਅਪਲੋਡ ਆ। ਤਾਂ ਹੁਣ ਤੁਹਾਡੇ ਸਾਰੇ ਡਾਊਟ ਦੂਰ ਹੋ ਗਏ ਹੋਣਗੇ। ਸਿਲੇਬਸ ਜਦੋਂ ਆਊਗਾ ਉਦੋਂ ਦੀ ਆਪਾਂ ਵੈਸੇ ਦੇਖਾਂਗੇ ਕਿ ਜੇਕਰ ਤੁਹਾਨੂੰ ਲੱਗਦਾ ਕਿ ਹਾਂਜੀ ਤੁਸੀਂ ਤਿਆਰੀ ਕਰ ਰਹੇ ਹੋ, ਤੁਹਾਨੂੰ ਇਹ ਪੋਸਟ ਪਸੰਦ ਆ, ਤੁਸੀਂ ਸਰਚ ਵਗੈਰਾ ਕਰ ਸਕਦੇ ਹੋ, ਤਾਂ ਤੁਸੀਂ ਇਹ 36 ਪੋਸਟਾਂ ਲਈ ਅਪਲਾਈ ਕਰ ਸਕਦੇ ਹੋ, ਚਾਹੇ ਤੁਹਾਡੀ Simple Graduation ਹੀ ਹੈਗੀ ਆ। ਤਾਂ ਜਿਨ੍ਹਾਂ ਦੀ BCom ਆ ਹਨਾ, ਕਮਰਸ ਗ੍ਰੈਜੂਏਟ ਆ, ਉਹਨੂੰ ਤਾਂ ਜ਼ਰੂਰ 101% ਇਹਦੇ ਲਈ ਅਪਲਾਈ ਕਰਨਾ ਚਾਹੀਦਾ। ਬਹੁਤ ਵਧੀਆ ਪੋਸਟ ਆ ਤੇ ਚਾਂਸ ਵੀ ਬਹੁਤ ਵਧੀਆ ਹੋਣਗੇ ਜੇਕਰ ਇਹਦੇ ਵਿੱਚ ਸਿਲੇਬਸ ਦੇ ਵਿੱਚ ਮਤਲਬ ਕਮਰਸ ਨਾਲ ਰਿਲੇਟਡ ਕੋਈ ਇਹਨਾਂ ਨੇ ਸਬਜੈਕਟ ਐਡ ਕੀਤਾ, ਤਾਂ ਇਹਨਾਂ ਨੂੰ ਬਹੁਤ ਵੱਡਾ ਐਜ ਮਿਲੇਗਾ, ਠੀਕ ਆ। ਤਾਂ ਧੰਨਵਾਦ ਜੀ, ਤੁਸੀਂ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਏਗੀ ਜਾਣਕਾਰੀ। ਤਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਜੋ ਡਾਊਟ ਆ ਰਹੇ ਨੇ ਬੱਚਿਆਂ ਦੇ ਦੂਰ ਹੋ ਸਕਣ। ਧੰਨਵਾਦ ਜੀ।